ਆਹ ਦੋਸਤੋ ਦੇਖ ਸਕਦੇ ਹੋ ਤੁਸੀਂ, ਆ ਆ ਜਿਹੜੀ ਬਸ਼ੇਰੀ ਹੈ, ਬਾਈ ਨੇ ਕਿਹਾ ਇੱਕ ਸੱਠ ਦੀ ਬਾਈ ਦੇ ਦੂਗਾ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਫੁੱਲ ਕਰ
ਇਹ ਬਾਈ ਮਾਨਤਾਨ ਵੀ ਕਰ ਕਰੋ ਤੁਸੀਂ, ਖੜਨੀ ਚੈੱਕ ਕਰੋ ਬਸ਼ੇਰੀ ਦੀ ਤੇ ਬਹੁਤ ਹੀ ਸੋਹਣੀ, ਨਖਰਾ ਬੜਾ ਘੋੜੀ। ਤੇ ਬਾਈ ਆਪਣਾ ਇਹ ਕੀ ਡਿਮਾਂਡ ਹੈ ਇਹਦੀ?
ਇਹਦੀ ਦੋ ਸੱਠ ਮੰਗਦੇ।
ਦੋ ਸੱਠ ਬਸ?
ਹਾਂਜੀ।
ਚੱਲ ਵਧੀਆ ਯਾਰ। ਤੇ ਇਹਦੀ ਜਿਹੜੀ ਮਾਂ ਸੀਗੀ ਉਹ ਮਤਲਬ ਕਿਵੇਂ ਦੇ ਕਿ- ਉਹਨੇ ਕਿੰਨੇ ਸੂਏ ਦਿੱਤੇ ਐ?
ਹਾਂਜੀ। ਇਹਦੀ ਮਾਂ ਯਾਨੀ ਕਿ ਵੱਡੀ ਘੋੜੀ ਸੀਗੀ।
ਹਾਂ, ਠੰਡ ਮੰਨੀ ਜਾਂਦੇ ਹੋ? ਨਹੀਂ, ਕੋਈ ਠੰਡ ਨਹੀਂ। ਹੋਰ ਬਈ ਜੱਟੋ ਕਿਵੇਂ ਹੋ? ਠੀਕ ਹੈ ਸਾਰੇ? ਆ ਘੈਂਟ ਘੈਂਟ ਜੱਟ ਪਹੁੰਚ ਚੁੱਕੇ ਨੇ ਤੇ ਘੈਂਟ ਘੈਂਟ ਘੋੜੀਆਂ ਲੈ ਕੇ ਪਹੁੰਚ ਚੁੱਕੇ ਨੇ।
ਬਾਬਾ ਕਹਿੰਦਾ ਮੇਰਾ ਅੱਠਵੇਂ ਨੰਬਰ ਤੇ ਪਾਤਾ, ਦੂਜੇ ਤੇ ਆਉਣਾ ਚਾਹੀਦਾ, ਤੀਜੇ ਤੇ ਆਉਣਾ ਚਾਹੀਦਾ ਸੀ।
ਹਾਂ। ਹਾਂ।
ਜਿਹੜੀ ਉੱਥੇ ਸੰਗਤ ਇਕੱਠੀ ਹੋਈ ਹੁੰਦੀ ਹੈ ਨਾ ਜੀ, ਦੇਖਣ ਵਾਲੇ ਹਾਰਸ ਲਵਰ, ਅਸਲ ਤਾਂ ਉਹ ਜੱਜ ਕਰਕੇ ਦੱਸਦੇ ਆ ਤੁਹਾਡੇ ਘੋੜੇ ਤੇ, ਜਿਹੜਾ ਜਦੋਂ ਤਾੜੀਆਂ ਮਾਰਦੇ ਵੀ ਆਹ ਘੋੜੇ ਉਹਦੇ ਮਗਰ ਤੁਰਦੇ ਆ।
ਹਾਂ, ਹਾਂ, ਹਾਂ।
ਅਸਲੀ ਤਾਂ ਉਹ ਚੀਜ਼ ਹੁੰਦੀ ਹੈ ਨਾ ਜੀ।
ਅੱਛਾ ਅੱਛਾ ਅੱਛਾ।
ਉਹਨਾਂ ਦੇ ਹੁਣ ਜੇ ਜੱਜਾਂ ਨੇ ਕਹਿ ਵੀ ਦਿੱਤਾ ਵੀ ਹਾਂ ਤੀਜੇ ਨੰਬਰ ਤੇ ਆ ਕੇ, ਉਹਦੇ ਵਿੱਚ ਕਿੰਨਾ ਕੁ ਫਰਕ ਪੈ ਜਾਣਾ।
ਹਾਂ, ਤੇ
ਦਿਖਾਉਣਾ ਤਾਂ ਪਬਲਿਕ ਨੂੰ ਹੁੰਦਾ ਨਾ ਜੀ।
ਫਿਰ ਵੀ ਕੋਈ ਦੱਸੋ ਜਿਹੜਾ ਜਿਹੜੀ ਚੀਜ਼ ਤੁਹਾਨੂੰ ਪਤਾ ਹੈ, ਰਿਵੀਲ ਕਰੋ।
ਕਈ ਆ ਮੈਕਸ ਮੈਕਸ ਬਰੀਡਿੰਗ ਵੀ ਕਰਦੇ ਆ ਕਈ ਹੈ ਨਾ ਜੀ।
ਅੱਛਾ, ਮਿਕਸ ਬਰੀਡਿੰਗ
ਹਾਂਜੀ, ਮੈਕਸ ਬਰੀਡਿੰਗ ਵੀ ਕਰਦੇ ਆ ਹਾਈਟ ਲਈ।
ਉਹ ਕੀ ਮਤਲਬ? ਉਹ ਕੀ ਮਤਲਬ, ਕਿੱਦਾਂ ਮਿਕਸ ਬਰੀਡਿੰਗ ਕਿੱਦਾਂ?
ਜਿਹੜਾ ਹੁਣ ਜਿਹੜੀ ਘੋੜੀ ਆ ਉਹ ਆਪਣਾ ਮਾਰਵਾੜੀ
ਹਾਂ,
ਘੋੜਾ ਥੈਰੋ ਛੱਡ ਦਿਓ, ਆਪੇ ਮੈਕਸ ਬਰੀਡ ਹੋ ਜਾਣੀ।
ਅੱਛਾ, ਥੈਰੋ ਛੱਡ ਕੇ ਵੀ ਤਾਂ ਹੀ ਉਹ ਬੱਤਰ ਬੱਤਰ ਇੰਚ ਤੇ ਪਹੁੰਚ ਗਏ।
ਹਾਂਜੀ, ਨਹੀਂ ਮੋਸਟਲੀ ਤਾਂ ਇਦਾਂ ਹੀ ਹੁੰਦੇ ਆ ਜੀ।
ਅੱਛਾ।
ਜਾਂ ਫਿਰ ਕੋਈ ਕਹਿੰਦੇ ਵੀ ਕਈ ਵੀ ਕਹਿੰਦੇ ਵੀ ਟੀਕੇ ਟੂਕੇ ਲਾਉਂਦੇ, ਪਰ ਅਸੀਂ ਤਾਂ ਜਿਹੜੀ ਦੇਸੀ ਖੁਰਾਕ ਹੈ ਆਪਣੀ ਪਾਈ ਦੀ ਆ।
ਦੋਸਤੋ, ਇਹ ਵੀਡੀਓ ਹੋਣ ਵਾਲੀ ਹੈ ਕੰਮ ਦੀ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਥੋੜੇ ਪੈਸਿਆਂ 'ਚ ਆਪਣਾ ਸ਼ੌਂਕ ਪੂਰਾ ਕਰਨਾ ਘੋੜੇ ਘੋੜੀਆਂ ਦਾ। ਇਹ ਕਰੋੜਾਂ ਵਾਲੀ ਵੀਡੀਓ ਨਹੀਂ, ਕੁਝ ਕੁ ਲੱਖਾਂ ਵਾਲੀ ਵੀਡੀਓ ਹੈ ਜਿਹਦੇ 'ਚ ਥੋੜੇ ਪੈਸਿਆਂ 'ਚ ਤੁਸੀਂ ਆਪਣਾ ਘੋੜੇ ਘੋੜੀਆਂ ਦਾ ਸ਼ੌਂਕ ਪੂਰਾ ਕਰ ਸਕਦੇ ਹੋ, ਸਵਾਰੀ ਦਾ ਆਨੰਦ ਚੱਕ ਸਕਦੇ ਹੋ, ਫੋਟੋਆਂ ਖਿਚਾ ਸਕਦੇ ਹੋ ਤੇ ਘੋੜਿਆਂ ਦੀ ਘੋੜੀਆਂ ਦੀ ਸੇਵਾ ਕਰ ਸਕਦੇ ਹੋ। ਆਹ ਬਛੇਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਲਿਟਲ ਅਸ਼ੋਕ, ਅਸ਼ੋਕ ਘੋੜੇ ਦਾ ਬੱਚਾ ਹੈ ਤੇ ਇਹ ਸ਼ਿੰਗਾਰ ਹੈ ਸਰਦਾਰ ਬਲਬੀਰ ਸਿੰਘ ਬੈਂਸ ਜੀ ਦੇ ਫਾਰਮ ਦਾ। ਤੇ ਆਪਾਂ ਸ਼ੁਰੂਆਤ ਹੀ ਸਰਦਾਰ ਜੀ ਤੋਂ ਕਰਦੇ ਹਾਂ ਤੇ ਆਓ ਗੱਲਬਾਤ ਕਰੀਏ ਬਾਈ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਬਾਬਾ ਜੀ?
ਬਹੁਤ ਵਧੀਆ ਜੀ, ਕਿਰਪਾ ਸੱਚੇ ਪਾਤਸ਼ਾਹ ਦੀ। ਚਾਲੀ ਮੁਕਤਿਆਂ ਦੀ ਧਰਤੀ ਤੇ ਆਏ ਆ
ਪਹਿਲਾਂ ਦੱਸੋ, ਪੰਜਾਬ ਦੀ ਧਰਤੀ 'ਚ ਕਦੋਂ ਚਾਲੇ ਪਾਏ ਤੁਸੀਂ?
ਅਸੀਂ। ਕੱਲ ਆ ਗਏ ਸੀਗੇ ਜੀ ਇੱਥੇ।
ਨਹੀਂ, ਪੰਜਾਬ ਦੀ ਧਰਤੀ 'ਚ, ਕੈਨੇਡਾ।
ਆ ਮੈਨੂੰ ਢਾਈ ਮਹੀਨੇ ਹੋ ਗਏ ਜੀ, ਦੀਵਾਲੀ ਤੋਂ ਪਹਿਲਾਂ ਦੇ ਆਏ ਆ।
ਅੱਛਾ, ਤੇ ਮੁਕਤਸਰ ਦੀ ਧਰਤੀ 'ਚ ਘੋੜੇ ਕੱਲ ਆਏ ਹੋ?
ਮੁਕਤਸਰ ਧਰਤੀ ਹਾਂਜੀ, ਕੱਲ ਆਏ ਆ ਜੀ।
ਤੇ ਘੋੜਿਆਂ ਨੇ ਕਦੋਂ ਚਾਲੇ ਪਾਏ ਐ?
ਹਾਂਜੀ, ਇਹਨਾਂ ਨੇ ਸਵੇਰੇ ਜੀ, ਸਵੇਰੇ।
ਸਵੇਰੇ।
ਹਾਂਜੀ ਹਾਂਜੀ, ਬਿਲਕੁਲ, ਸੱਚੇ ਪਾਤਸ਼ਾਹ ਦੀ ਕਿਰਪਾ ਜੀ।
ਚਲੋ ਵਧੀਆ ਜੀ, ਚੜ੍ਹਦੀ ਕਲਾ 'ਚੋ। ਹੋਰ ਸੁਣਾਓ, ਕਿਵੇਂ ਦਾ ਮੌਸਮ? ਮੌਸਮ ਕਿਵੇਂ ਦਾ ਮੁਕਤਸਰ ਦਾ?
ਮੌਸਮ ਜੀ ਸਵੇਰੇ ਤਾਂ ਧੁੰਦ ਸੀਗੀ, ਹੁਣ ਤਾਂ ਦੁਪਹਿਰ ਤੋਂ ਬਾਅਦ ਧੁੱਪ ਨਿਕਲੀ ਬਹੁਤ ਵਧੀਆ।
ਅੱਛਾ, ਤੇ ਤੁਹਾਡੇ ਆਉਣ ਨਾਲ ਧੁੱਪ ਨਿਕਲੀ ਹੈ।
ਹਾਂਜੀ, ਚਲੋ ਉਹ ਤਾਂ ਮਹਾਰਾਜ ਸਾਹਿਬ ਦੀ ਧਰਤੀ ਆ ਨਾ ਜੀ, ਸੱਚੇ ਪਾਤਸ਼ਾਹ ਦੀ, ਸ਼ਹੀਦਾਂ ਦੀ ਧਰਤੀ ਆ।
ਹੋਰ ਸੁਣਾਓ, ਕਿੰਨੇ ਜਾਨਵਰ ਲੈ ਕੇ ਆਓ ਘੋੜਾ ਘੋੜੀਆਂ?
ਇੱਕ ਘੋੜਾ ਜੀ, ਇੱਕ ਬਛੇਰਾ ਆ ਦੁੱਧ ਦੰਦ, ਤੇ ਕੱਲ ਨੂੰ ਦੋ ਘੋੜੀਆਂ ਹੋਰ ਲਿਆਉਣੀਆਂ ਜੀ।
ਅੱਛਾ ਜੀ। ਆ ਜਿਹੜਾ ਲਾਟਾਂ ਮਾਰੀ ਜਾਂਦਾ ਪਿੱਛੇ, ਕੀ ਨਾਂ ਇਹਦਾ?
ਇਹਦਾ ਨਾਂ ਹੈਗਾ ਜੀ ਲਿਟਲ ਅਸ਼ੋਕ।
ਲਿਟਲ ਅਸ਼ੋਕ।
ਹਾਂਜੀ।
ਨਾਂ ਲਿਟਲ ਅਸ਼ੋਕ ਕਿਉਂ ਰੱਖਿਆ ਜੀ ਇਹਦਾ?
ਇਹਦਾ ਬਾਪ ਜਿਹੜਾ ਹੈਗਾ ਜੀ, ਇਹ ਅਸ਼ੋਕ ਬਹੁਤ ਨਾਮੀ ਘੋੜਾ ਗੁਜਰਾਤ ਦੇ ਵਿੱਚ ਪਹਾੜ ਸਿੰਘ ਦੇ ਕੋਲੇ, ਤੇ ਇਸ ਕਰਕੇ ਫਿਰ ਇਹਦਾ ਉਹਦਾ ਬੱਚਾ ਕਰਕੇ ਇਹਦਾ ਲਿਟਲ ਅਸ਼ੋਕ ਨਾਂ ਰੱਖ ਦਿੱਤਾ ਜੀ।
ਹਾਂ ਹਾਂ, ਲਿਟਲ ਅਸ਼ੋਕ।
ਹਾਂਜੀ।
ਬਾਬਾ ਇਹ ਅਗਰੈਸਿਵ ਬੜਾ ਹੈ।
ਅਗਰੈਸਿਵ ਦਾ ਹੋਣਾ ਚਾਹੀਦਾ ਜੀ ਘੋੜਾ ਫਿਰ।
ਹਾਂ,
ਓਏ
ਕਿਉਂ ਘੋੜਾ ਕਿਉਂ ਅਗਰੈਸਿਵ ਹੁੰਦਾ ਜੀ, ਦੱਸੋ ਮਾੜਾ ਜਿਹਾ।
ਖੁਰਾਕ ਤੇ ਪਾਣੀ ਦੇ ਹੈ ਜੀ, ਹੁਣ ਜੇ ਅੰਦਰ ਕੁਛ ਹੋਊਗਾ, ਦਮ ਹੋਊਗਾ ਤਾਂ ਫੇਰ ਹੀ ਹੋਊਗਾ।
ਹਾਂ, ਗੱਲ ਤਾਂ ਠੀਕ,
ਹਾਂਜੀ। ਜੇ ਹੁਣ ਭੁੱਖ ਦਾ ਮਾਰਿਆ ਘੋੜਾ ਤੇ ਫਿਰ ਉਹਨੇ ਅਗਰੈਸਿਵ ਕੀ ਹੋਣਾ ਜੀ। ਨਾਲੇ ਜੰਗ ਹੈ ਨਹੀਂ, ਜੰਗ ਏਜ ਹੈ ਜੀ, ਮਿਲਕ ਟੀਥ ਹੈ, ਜੰਗ ਏਜ ਹੈ।
ਸਹੀ ਗੱਲ। ਹਾਂ, ਯੰਗ ਏਜ ਹੈ ਜੀ।
ਹਾਂਜੀ।
ਤੇ ਇਹਦੀ ਮਦਰ ਕੌਣ ਹੈ ਜੀ ਲਿਟਲ ਅਸ਼ੋਕ ਦੀ?
ਇਹਦੀ ਮਦਰ ਪਹਾੜ ਸਿੰਘ ਉਹਨਾਂ ਦੇ ਪੜੋਸ ਹੀ ਆ।
ਅੱਛਾ
ਹਾਂਜੀ। ਉੱਥੋਂ ਮੈਂ ਚਾਰ ਮਹੀਨੇ ਦਾ ਲੈ ਕੇ ਆਇਆ ਸੀਗਾ ਜੀ।
ਅੱਛਾ, ਕੋਈ ਨਾਂ ਨੂੰ ਘੋੜੀ ਦਾ ਕੋਈ?
ਨਹੀਂ ਜੀ, ਫੁੱਲਮਾਲ ਲਾਈਨ ਦੀ ਹੈ।
ਫੂਲਮਾਨ ਲਾਈਨ ਦੀ।
ਹਾਂਜੀ
ਅੱਛਾ, ਦੋਨੋਂ ਡਿਫਰੈਂਟ ਲਾਈਨ ਹੋ ਗਈਆਂ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ। ਤੇ ਬਾਬਾ ਜੀ ਸੇਲ ਲਈ ਲੈ ਕੇ ਆਓ ਕਿ ਡਿਸਪਲੇ ਲਈ?
ਲਿਆਂਦੇ ਤਾਂ ਡਿਸਪਲੇ ਲਈ, ਜੇ ਕੋਈ ਆਪਣਾ ਹੋਇਆ ਗਾਹਕ ਵਧੀਆ ਪੈਸੇ ਲਾਉਣ ਵਾਲਾ ਨਾ ਜੀ, ਫਿਰ ਵਿਚਾਰ ਕਰਾਂਗੇ।
ਹਾਂ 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 ਹਾਂ, ਰੇਟ ਤੁਸੀਂ ਫੋਨ ਤੇ ਦੱਸੋਗੇ?
ਹਾਂਜੀ। ਹਾਂ, ਇੱਥੇ ਹੀ ਦੱਸ ਦੇਣਾ ਜੀ, ਵੀਡੀਓ 'ਚ ਨਹੀਂ ਦੱਸਣਾ।
ਹਾਂ, ਉਹ ਚਲੋ
ਵੈਸੇ ਜਦੋਂ ਕੋਈ ਇੰਟਰਸਟਡ ਬੰਦਾ ਆਇਆ ਫਿਰ ਕਰਾਂਗੇ ਜੀ।
ਤੁਹਾਡਾ ਨੰਬਰ ਤਾਂ ਮੈਂਸ਼ਨ ਕਰਾਂਗੇ ਵੀਡੀਓ 'ਚ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਠੀਕ ਹੈ, ਵੈਸੇ ਤੁਹਾਨੂੰ ਸਾਰੇ ਹੀ ਜਾਣਦੇ ਆ, ਇਦਾਂ ਦੇ ਮਤਲਬ ਹੈ ਨਹੀਂ ਕੋਈ ਕਿ ਤੁਹਾਨੂੰ।
ਹਾਂਜੀ। ਫਿਰ ਵੀ ਨੰਬਰ ਤਾਂ ਜ਼ਰੂਰੀ ਹੈ ਨਾ ਜੀ।
ਬਿਲਕੁਲ ਬਿਲਕੁਲ ਜੀ ਬਾਬਾ ਜੀ। ਤੇ ਇਹਦੀ ਮਾਰਕਿੰਗ ਆ ਗਈ ਬਾਬਾ ਜੀ, ਮੱਥੇ ਤੇ ਪਟਾ।
ਮੱਥੇ ਤੇ ਪਟਾ ਜੀ, ਬਾਕੀ ਸਾਰਾ ਬਲੈਕ ਆ ਜੈਡ।
ਓਕੇ, ਮੱਥੇ ਤੇ ਪਟਾ ਤੇ ਬਾਕੀ ਸਾਰਾ ਬਲੈਕ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ। ਇਹ ਹੈ ਜੀ ਲਿਟਲ, ਇੰਟਰੋਡਕਸ਼ਨ ਕਰ ਰਿਹਾ ਜੀ ਲਿਟਲ ਅਸ਼ੋਕ।
ਰਹਿਣ ਦੇ ਤਾਂ
ਤੇ ਕੱਦ ਕਿੰਨਾ ਕਰ ਗਿਆ ਜੀ ਅਸ਼ੋਕ, ਲਿਟਲ ਅਸ਼ੋਕ?
ਮਿਹਨਤੀ ਤਾਂ ਅਜੇ ਕੀਤੀ ਨਹੀਂ ਜੀ ਹੈਗੀ, ਬਾਹਠ ਦੇ ਨੇੜੇ ਤੇੜੇ ਹੋਊ ਜੀ।
ਬਾਹਠ ਦੇ ਨੇੜੇ ਤੇੜੇ।
ਹਾਂਜੀ।
ਉਮਰ ਕਿੰਨੀ ਹੋ ਗਈ ਜੀ ਇਹਦੀ ਲਿਟਲ ਅਸ਼ੋਕ ਦੀ?
ਹੁਣ ਦੋ ਸਾਲ ਜੀ।
ਹੂੰ, ਠੀਕ ਹੈ ਬਾਬਾ ਜੀ। ਤੇ ਬਾਬਾ ਜੀ ਆਹ ਜਿਹੜਾ ਖਰਖਰਾ ਵੱਜੀ ਜਾਂਦਾ, ਇਹ ਕਿਹੜੇ ਘੋੜੇ ਨੂੰ ਵੱਜ ਰਿਹਾ ਜੀ, ਕੀ ਨਾਂ ਇਹਦਾ?
ਇਹ ਦਮਨਵੀਰ ਹੈ ਜੀ ਇਹਦਾ ਨਾਂ।
ਨਾਲ ਆ ਜਾਓ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬਿੱਟੂ ਬਾ, ਇੱਕ ਮਿੰਟ ਆਇਓ ਇੱਧਰ। ਇਹ ਹੈ ਜੀ ਦਮਨਵੀਰ। ਇਹਦੀ ਕੀ ਡਿਟੇਲ ਹੈ ਬਾਬਾ ਜੀ?
ਇਹਦਾ ਬਾਪ ਆਪਣੇ ਕੋਲੇ ਹੀ ਆ ਜੀ, ਮਦਰ ਵੀ ਆਪਣੇ ਕੋਲੇ ਹੀ ਆ।
ਅੱਛਾ ਅੱਛਾ, ਕਿਹਦਾ ਬੱਚਾ ਇਹ ਦਮਨ?
ਹਾਂਜੀ। ਇਹ ਹੈਗਾ ਆਪਣੇ ਮਨੀ ਘੋੜੇ ਦਾ ਜੀ।
ਅੱਛਾ, ਮਨੀ ਘੋੜੇ ਦਾ।
ਮਨੀ ਹੈਗਾ ਜੀ ਅਸ਼ੋਕ ਦਾ, ਰਤਨਾਕਰ ਲਾਈਨ।
ਹਾਂ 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 ਹਾਂ, ਆਹ ਦੇਖ ਰਹੇ ਹੋ ਤੁਸੀਂ ਜੀ, ਤੇ ਬਾਬਾ ਜੀ, ਬਹੁਤ ਹੀ ਵਧੀਆ ਤੁਸੀਂ ਸਾਂਭ ਸੰਭਾਲ ਰੱਖਦੇ ਹੋ ਘੋੜਿਆਂ ਦੀ। ਕੀ ਕੀ ਮਤਲਬ ਤੁਸੀਂ ਇਹਦੇ 'ਚ ਕਰਦੇ ਹੋ ਇਹਨਾਂ ਨੂੰ ਸਾਂਭ ਸੰਭਾਲ 'ਚ?
ਸਾਂਭ ਸੰਭਾਲ ਤਾਂ ਸਾਰੀ ਕਰਨੀ ਪੈਂਦੀ ਹੈ ਜੀ, ਪਾਣੀ ਧਾਣੀ, ਦਾਣਾ ਪਾਣੀ ਜੀ, ਖਰਖਰਾ।
ਹਾਂ ਹਾਂ ਹਾਂ।
ਹਾਂਜੀ,
ਖਰਖਰਾ ਰੋਜ਼ ਮਾਰਦੇ ਹੋ?
ਕਈ ਵਾਰੀ ਮਿਸ ਵੀ ਹੋ ਜਾਂਦਾ ਜੀ, ਰੋਜ਼ਾਨਾ ਤਾਂ ਨਹੀਂ ਹੁੰਦਾ, ਜਾਨਵਰ ਜ਼ਿਆਦਾ ਕਰਕੇ ਵੀਹ ਬਾਈ ਜਾਨਵਰ ਆ ਨਾ ਜੀ, ਫਿਰ ਥੋੜ੍ਹਾ ਜਿਹਾ ਇੱਕ ਦਿਨ ਕਈ ਵਾਰੀ ਮਿਸ ਵੀ ਹੋ ਜਾਂਦਾ।
ਹਾਂ। ਹੂੰ। ਅੱਛਾ। ਹਾਂ ਹਾਂ, ਮਤਲਬ ਦੂਜੇ ਤੀਜੇ ਦਿਨ ਮਾਰਦੇ ਮਾਰਦੇ ਹੋ।
ਹਾਂਜੀ, ਦੂਜੇ ਦਿਨ। ਹਾਂਜੀ,
ਤੇ ਹੋਰ ਕੀ ਖਿਆਲ ਰੱਖਦੇ ਹੋ ਤੁਸੀਂ ਜਿਹਦੇ ਨਾਲ ਘੋੜਾ ਇੰਨੀ ਜਿਹੜੀ ਗਰੂਮਿੰਗ 'ਚ ਕੀ ਕਰਦੇ ਹੋ ਤੁਸੀਂ?
ਗਰੂਮਿੰਗ ਦੇ ਵਿੱਚ ਤਾਂ ਫਿਰ ਆਪਣਾ ਤਾਰਾ ਮੀਰਾ ਦੇਣਾ ਜੀ ਆਪਣਾ, ਬਾਕੀ ਖੁਰਾਕ ਜਿਹੜੀ ਹੈਗੀ ਹੈ ਛੋਲੇ, ਆਪਣਾ ਮੇਥੇ ਉਬਾਲ ਕੇ ਬਾਜਰਾ ਪਾ ਕੇ ਨਾ ਜੀ, ਉਬਾਲ ਕੇ ਫਿਰ ਇਹਨਾਂ ਨੂੰ ਖੁਰਾਕ ਦੇਈਦੀ ਹੈ।
ਹਾਂ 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 ਹਾਂ। ਤੇ ਕੱਦ ਕਿੰਨਾ ਕਰ ਗਏ ਜੀ ਸਟੈਲੀਅਨ?
ਇਹ ਸਾਢੇ ਕੁ ਬਾਹਠ ਹੈ।
ਸਾਢੇ ਬਾਹਠ।
ਹਾਂਜੀ,
ਤੇ ਇਹਦੀ ਮਾਰਕਿੰਗ ਜਿਹੜੀ ਹੈ ਮੱਥੇ ਤੇ ਫੁੱਲ ਹੈ, ਬਾਕੀ ਸਾਰਾ ਜੈਟ ਬਲੈਕ।
ਮੱਥੇ ਤੇ ਫੁੱਲ ਹੈ ਜੀ, ਬਾਕੀ ਸਾਰਾ ਬਲੈਕ। ਹਾਂਜੀ,
ਤੇ ਬਾਬਾ ਜੀ, ਸ਼ੋਅ ਸ਼ੂ 'ਚ ਵੀ ਪਾਇਆ ਇਹਨੂੰ?
ਸ਼ੋਅ 'ਚ ਨਹੀਂ ਹਜੇ ਪਾਇਆ ਜੀ।
ਅੱਛਾ, ਤੇ ਸ਼ੋਅ 'ਚ ਪਾ।
ਹਾਂਜੀ, ਐਤਕੀ ਲੈ ਕੇ ਜਾਵਾਂਗੇ ਜੀ ਆਪਣਾ, ਸ਼ੋਆਂ ਦੇ ਵਿੱਚ ਹੋਰ ਜਾਨਵਰ ਤਿਆਰ ਕੀਤੇ ਆ।
ਹਾਂ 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 ਹਾਂ।
ਹਾਂਜੀ,
ਕਿੱਥੇ ਲੈ ਕੇ ਜਾਓਗੇ, ਕਿਹੜੇ ਸ਼ੋਅ 'ਚ ਲੈ ਕੇ ਜਾਓਗੇ?
ਦੇਖਾਂ ਜੀ, ਖੇੜੀ ਵਾਲੇ ਬਾਬੇ ਦੇ ਲੈ ਕੇ ਜਾਣ ਦੀ ਸਲਾਹ ਆ।
ਅੱਛਾ, ਖੇੜੀ ਵਾਲੇ ਬਾਬੇ ਦੇ, ਪੰਜਾਬ ਸ਼ਿੰਗਾਰ ਵਾਲਿਆਂ ਦੇ।
ਹਾਂਜੀ, ਪੰਜਾਬ ਸ਼ਿੰਗਾਰ ਵਾਲਿਆਂ ਦੇ। ਹਾਂਜੀ
ਠੀਕ ਹੈ ਬਾਬਾ ਜੀ। ਤਾਂ ਬਾਬਾ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਜਿਵੇਂ ਕਿ ਮੁੱਦਾ ਭਖੀ ਜਾਂਦਾ, ਬਹੁਤ ਜ਼ਿਆਦਾ ਕੰਟਰੋਵਰਸੀ ਚੱਲੀ ਜਾਂਦੀਆਂ ਘੋੜਿਆਂ ਨੂੰ ਲੈ ਕੇ, ਹਨਾ? ਤੇ ਮੇਰੇ ਇੱਕ ਜ਼ਿਹਨ 'ਚ ਸਵਾਲ ਸੀਗਾ ਕਿ ਘੋੜਾ ਜਿਹੜਾ ਹੈ, ਇੱਕ ਘੋੜਾ ਹੈ ਜਿਹੜਾ ਭੱਜਣ ਵਾਲਾ ਜਾਨਵਰ ਹੈ, ਐਥਲੈਟਿਕ ਜਾਨਵਰ ਕਿਹਾ ਜਾਂਦਾ ਹੈ।
ਹਾਂਜੀ ਹਾਂਜੀ, ਬਿਲਕੁਲ।
ਤੁਹਾਡੇ ਨਜ਼ਰੀਏ ਨਾਲ ਜਿਹੜੇ ਘੋੜੇ ਦੀ ਕੀਮਤ ਹੈ ਉਹ ਕੀ ਚੀਜ਼ ਨਿਰਧਾਰਿਤ ਕਰਦੀ ਹੈ?
ਡਿਪੈਂਡ ਕਰਦਾ ਜੀ ਉਹਦੀ ਬਿਊਟੀ ਦੇ ਉੱਤੇ।
ਅੱਛਾ।
ਹੁਣ ਅੱਜ ਕੱਲ੍ਹ ਤਾਂ ਹਾਈਟ ਦਾ ਕਰੇਜ਼ ਜ਼ਿਆਦਾ ਆ, ਪਰ ਜਿਹੜਾ ਹੁਣ ਤੁਸੀਂ ਚੱਲ ਜਾਓ ਰਾਜਸਥਾਨ ਦੇ ਵਿੱਚ ਚੱਲ ਜਾਓ, ਗੁਜਰਾਤ ਚੱਲ ਜਾਓ ਨਾ ਜੀ, ਉਹ ਆਪਣੇ ਤਰੇਹਠ ਚੁਰੰਜਾ ਤੋਂ ਬਾਅਦ ਜਿਹੜਾ ਉਹਨੂੰ ਮਾਰਵਾੜੀ ਘੋੜਾ ਮੰਨਦੇ ਨਹੀਂ ਹੈਗੇ।
ਹਾਂ। ਅੱਛਾ।
ਤੇ ਇਹ ਤਾਂ ਆਪਣੇ ਪੰਜਾਬ ਦੇ ਵਿੱਚ ਹੀ ਜ਼ਿਆਦਾ ਕਰੇਜ਼ ਹੈ ਵੀ ਹਾਂ ਜੀ, ਉਹ ਮੇਰਾ ਘੋੜਾ ਅਠਾਹਠ ਹੋ ਗਿਆ, ਮੇਰਾ ਸੱਤਰ ਹੋ ਗਿਆ, ਮੇਰਾ ਬਹੱਤਰ ਹੋ ਗਿਆ ਨਾ ਜੀ।
ਹਾਂ।
ਬਿਊਟੀ ਚਾਹੀਦੀ ਹੈ ਘੋੜੇ ਦੀ।
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਹਾਈਟ ਹੈ ਇਹ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ ਹਾਈਟ?
ਹਾਈਟ ਜੇ ਕੁਦਰਤੀ ਹੈ ਜਿਹੜੀ ਉਹ ਦੇਣੀ ਆ ਨਾ ਜੀ ਆਪਣਾ,
ਹਾਂ
ਜਿਹੜੀ ਕੁਦਰਤ ਪਰਮਾਤਮਾ ਨੇ ਦੇਣੀ ਹਾਈਟ ਉਹੀ ਹੋਣੀ ਚਾਹੀਦੀ, ਤੁਸੀਂ ਸੰਭਾਲ ਆਪਣਾ ਉਸ।
ਹਾਂ। ਤੇ ਜਿਹੜੇ ਸੱਤਰ ਸੱਤਰ ਇੰਚ ਦੇ ਘੋੜੇ ਹੋਏ ਪਏ, ਕੁਦਰਤੀ ਨਹੀਂ?
ਨਹੀਂ ਨਹੀਂ, ਸਾਰੇ ਨਹੀਂ ਕੁਦਰਤੀ ਹੈਗੇ ਜੀ।
ਹਾਂ।
ਹਾਂਜੀ, ਕਈ ਕੁਛ ਹੁੰਦਾ ਜੀ, ਕਈ ਆ ਮੈਕਸ ਮੈਕਸ ਬਰੀਡਿੰਗ ਵੀ ਕਰਦੇ ਆ ਕਈ ਹੈ ਨਾ ਜੀ।
ਫਿਰ ਵੀ ਕੋਈ ਦੱਸੋ ਜਿਹੜਾ ਜਿਹੜੀ ਚੀਜ਼ ਤੁਹਾਨੂੰ ਪਤਾ ਹੈ, ਰਿਵੀਲ ਕਰੋ। ਅੱਛਾ, ਮਿਕਸ ਬਰੀਡਿੰਗ
ਹਾਂਜੀ, ਮੈਕਸ ਬਰੀਡਿੰਗ ਵੀ ਕਰਦੇ ਆ ਹਾਈਟ ਲਈ।
ਉਹ ਕੀ ਮਤਲਬ? ਉਹ ਕੀ ਮਤਲਬ, ਕਿੱਦਾਂ ਮਿਕਸ ਬਰੀਡਿੰਗ ਕਿੱਦਾਂ?
ਜਿਹੜਾ ਹੁਣ ਜਿਹੜੀ ਘੋੜੀ ਆ ਉਹ ਆਪਣਾ ਮਾਰਵਾੜੀ
ਹਾਂ।
ਘੋੜਾ ਥੈਰੋ ਛੱਡ ਦਿਓ, ਆਪੇ ਮੈਕਸ ਬਰੀਡ ਹੋ ਜਾਣੀ।
ਅੱਛਾ, ਥੈਰੋ ਛੱਡ ਕੇ ਵੀ ਤਾਂ ਹੀ ਉਹ ਬੱਤਰ ਬੱਤਰ ਇੰਚ ਤੇ ਪਹੁੰਚ ਗਏ।
ਹਾਂਜੀ, ਨਹੀਂ, ਮੋਸਟਲੀ ਤਾਂ ਇਦਾਂ ਹੀ ਹੁੰਦੇ ਆ ਜੀ, ਜਾਂ ਫਿਰ ਕੋਈ ਕਹਿੰਦੇ ਵੀ ਕਈ ਵੀ ਕਹਿੰਦੇ ਵੀ ਟੀਕੇ ਟੂਕੇ ਲਾਉਂਦੇ, ਪਰ ਅਸੀਂ ਤਾਂ ਜਿਹੜੀ ਦੇਸੀ ਖੁਰਾਕ ਹੈ ਆਪਣੀ ਪਾਈ ਦੀ ਆ।
ਅੱਛਾ। ਤੁਹਾਡੇ ਘੋੜੇ ਮੈਂ ਦੇਖਿਆ ਅਮੂਮਨ ਚੌਂਹਠ ਪੈਂਹਠ, ਇਸ ਤੋਂ ਜ਼ਿਆਦਾ ਹਾਈਟ ਨਹੀਂ ਘੋੜਿਆਂ ਦੀ, ਹਨਾ?
ਨਹੀਂ ਨਹੀਂ, ਐਵੇਂ ਅਸੀਂ ਐਵੇਂ ਝੂਠ ਬੋਲੀ ਜਾਈਏ ਨਾ ਜੀ, ਹਾਂ ਸਾਡਾ ਅਠਾਹਠ ਹੋ ਗਿਆ ਬਿਊਟੀ ਸਰ।
ਪਰ ਪਰ ਬਿਊਟੀ ਸਾਈਡ ਤੋਂ ਹੁਣ ਜਿੱਦਾਂ ਲਿਟਲ ਲਿਟਲ ਸ਼ੌਕ ਦੀ ਗੱਲ ਕਰਾਂ, ਬੜੀ ਉਹਦੇ 'ਚ ਅਗਰੈਸ਼ਨ ਹੈ ਤੇ ਇੱਕ ਮਤਲਬ ਪਤਾ ਲੱਗਦਾ ਕਿ ਯਾਰ ਕੋਈ ਸਟੈਲੀਅਨ ਬੁੱਕਦਾ ਪਿਆ।
ਹਾਂਜੀ, ਫਿਰ ਇਹੀ ਗੱਲ ਹੈ ਨਾ ਜਿਹੜੇ ਹੁਣ ਉਹ ਬਾਬਾ ਕਹਿੰਦਾ ਮੇਰਾ ਅੱਠਵੇਂ ਨੰਬਰ ਤੇ ਪਾਤਾ, ਦੂਜੇ ਤੇ ਆਉਣਾ ਚਾਹੀਦਾ, ਤੀਜੇ ਤੇ ਆਉਣਾ ਚਾਹੀਦਾ ਸੀ।
ਹਾਂ ਹਾਂ
ਜਿਹੜੀ ਉੱਥੇ ਸੰਗਤ ਇਕੱਠੀ ਹੋਈ ਹੁੰਦੀ ਹੈ ਨਾ ਜੀ, ਦੇਖਣ ਵਾਲੇ ਹਾਰਸ ਲਵਰ, ਅਸਲ ਤਾਂ ਉਹ ਜੱਜ ਕਰਕੇ ਦੱਸਦੇ ਆ ਤੁਹਾਡੇ ਘੋੜੇ ਤੇ, ਜਿਹੜਾ ਜਦੋਂ ਤਾੜੀਆਂ ਮਾਰਦੇ ਵੀ ਆਹ ਘੋੜੇ ਉਹਦੇ ਮਗਰ ਤੁਰਦੇ ਆ, ਅਸਲੀ ਤਾਂ ਉਹ ਚੀਜ਼ ਹੁੰਦੀ ਹੈ ਨਾ ਜੀ।
ਹਾਂ ਹਾਂ ਹਾਂ, ਅੱਛਾ ਅੱਛਾ ਅੱਛਾ,
ਉਹਨਾਂ ਦੇ ਹੁਣ ਜੇ ਜੱਜਾਂ ਨੇ ਕਹਿ ਵੀ ਦਿੱਤਾ ਵੀ ਹਾਂ ਤੀਜੇ ਨੰਬਰ ਤੇ ਆ ਕੇ, ਉਹਦੇ ਵਿੱਚ ਕਿੰਨਾ ਕੁ ਫਰਕ ਪੈ ਜਾਣਾ, ਦਿਖਾਉਣਾ ਤਾਂ ਪਬਲਿਕ ਨੂੰ ਹੁੰਦਾ ਨਾ ਜੀ।
ਹਾਂ, ਤੇ ਠੀਕ ਹੈ।
ਹਾਂਜੀ,
ਤੇ ਕਈ ਬੰਦਿਆਂ ਨੂੰ ਹੁਣ ਮੇਰੇ ਵਰਗੇ ਵੀ ਹੁੰਦੇ ਪਬਲਿਕ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਘੋੜੇ ਬਾਰੇ, ਉੱਦਾਂ ਦੇ ਵੀ ਬੰਦੇ ਹੁੰਦੇ ਆ ਨਾ, ਮੰਨ ਕੇ ਚੱਲੋ ਸੌ।
ਥੋੜ੍ਹੇ ਥੋੜ੍ਹੇ ਪਰਸੈਂਟ ਹੁੰਦੇ ਜਿਹਨਾਂ ਦੇ ਜਿਹੜਾ ਜਿਹਨੂੰ ਸ਼ੌਂਕ ਹੈ ਉਹੀ ਜਾਂਦਾ ਜੀ।
ਅੱਛਾ,
ਹਾਂਜੀ, ਹੁਣ ਪੱਬ ਕਲੱਬ ਤੋਂ ਉਹੀ ਜਾਊ ਜਿਹੜਾ ਪੀਯੂ ਜੀ, ਮੇਰੇ ਵਰਗੇ ਨੂੰ ਥੋੜ੍ਹਾ ਜਾਣਾ ਜੀ।
ਗੱਲ ਤਾਂ ਸਹੀ ਹੈ ਤੁਹਾਡੀ।
ਹਾਂਜੀ,
ਤੇ ਹੋਰ ਦੱਸੋ ਬਾਬਾ ਜੀ ਕੋਈ ਮਤਲਬ ਘੋੜਿਆਂ ਦੇ ਬਾਬਤ ਕੋਈ ਗੱਲ?
ਘੋੜੇ ਦਾ ਇੱਦਾਂ ਹੈ ਨਾ ਜੀ, ਅਸੀਂ ਤਾਂ ਇਹ ਚੀਜ਼ ਸਮਝਦੇ ਵੀ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਆ, ਹੋਰ ਸਾਨੂੰ ਕੋਈ ਪੜ੍ਹਾਈ ਲਿਖਾਈ ਤਾਂ ਐਡੀ ਸਾਡੀ ਹੈ ਨਹੀਂ, ਜੇ ਅਸੀਂ ਕਹਿ ਦਈਏ ਐ ਨਹੀਂ ਕੀਤਾ, ਅਸੀਂ ਉਹ ਨਹੀਂ ਕੀਤਾ ਨਾ ਜੀ।
ਹਾਂ ਹਾਂ ਹਾਂ, ਠੀਕ ਹੈ ਬਾਬਾ ਜੀ, ਤੇ ਧੰਨਵਾਦ ਜੀ।
ਹਾਂਜੀ, ਠੀਕ ਹੈ ਮਹਾਰਾਜ, ਧੰਨਵਾਦ ਆਪ ਜੀ ਦਾ।
ਤੇ ਇਹ ਬਾਬਾ ਜੀ ਫੋਰ ਸੇਲ ਹੈ ਕਿ ਇਹਨੂੰ ਡਿਸਪਲੇ?
ਹਾਂ, ਸੇਲ ਸੇਲ ਹੀ ਦੋਨੇ ਸੇਲ ਕਰ ਦਾਂਗੇ ਜੀ, ਜੇ ਕੋਈ ਚੰਗਾ।
ਅੱਛਾ, ਠੀਕ ਹੈ।
ਹਾਂਜੀ,
ਤੇ ਧੰਨਵਾਦ ਬਾਬਾ ਜੀ ਬਹੁਤ ਬਹੁਤ ਸਮਾਂ ਦੇਣ ਲਈ।
ਆਪ ਜੀ ਦਾ ਧੰਨਵਾਦ ਬਹੁਤ ਜ਼ਿਆਦਾ ਜਿਹੜਾ ਤੁਸੀਂ ਟਾਈਮ ਦਿੱਤਾ ਸਾਨੂੰ।
ਤੇ ਇੱਕ
ਹਾਂਜੀ, ਛਿਹੱਤਰ ਨੌ ਸੌ ਅਠਾਈ ਜ਼ੀਰੋ ਉੱਨੀ ਸੌ ਚੁਰਾਸੀ।
ਇੱਕ ਨੰਬਰ ਦੱਸੋ ਆਪਦਾ ਬਾਬਾ ਜੀ। ਹਾਂ, ਛਿਹੱਤਰ ਨੌ ਅਠਾਈ ਜੀ।
ਹਾਂਜੀ, ਜ਼ੀਰੋ ਉੱਨੀ ਸੌ ਚੁਰਾਸੀ।
ਧੰਨਵਾਦ ਬਾਬਾ ਜੀ, ਤੇ ਫਤਿਹ ਪ੍ਰਵਾਨ ਕਰਿਓ।
Thank ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਤੁਹਾਡੇ ਲਈ ਲੈ ਕੇ ਆਏ ਦੋ ਕਿੰਨੇ ਨਗੀਨੇ ਆ? ਦੋ ਨਗੀਨੇ, ਤਿੰਨ, ਦੋ ਨਗੀਨੇ ਲੈ ਕੇ ਆਏ, ਇੱਕ ਮੱਝੂ ਕੇ ਲਾਈਨ ਦਾ, ਦੋਨੋਂ ਨੀਲੀਆਂ।
ਨਹੀਂ, ਉਹ ਨੁਕਰੇ ਬੱਚੇ ਜਾਣੇ।
ਅੱਛਾ, ਉਹ ਨੌਕਰੀ ਚੰਬੀ ਕਹਿ ਲਈਏ ਹਨਾ।
ਹਾਂਜੀ।
ਤੇ ਤੁਹਾਨੂੰ ਦੱਸਦੇ ਆ ਜੀ, ਆਹ ਦੇਖੋ ਬਾਈ, ਕੀ ਨਾਂ ਇਹਦਾ ਰੱਖਿਆ ਤੂੰ? ਨੇੜੇ ਆ ਜਾ।
ਇਹਦਾ ਨਾਮ ਲਾਡੋ ਹੈ।
ਲਾਡੋ ਰੱਖਿਆ ਤੂੰ?
ਹਾਂਜੀ।
ਕਿੰਨੀ ਉਮਰ ਹੈ ਲਾਡੋ ਦੀ?
ਇਹਦੀ ਢਾਈ ਸਾਲ ਹੋ ਗਈ।
ਢਾਈ ਸਾਲ ਉਮਰ ਹੈ, ਹਲੇ ਬਸ਼ੇਰੀ ਹੈ।
ਹਾਂਜੀ, ਬਸ਼ੇਰੀ ਹੈ।
ਹੂੰ, ਕੱਦ ਕੁੱਦ ਤਾਂ ਵਾਹਵਾ ਕਰ ਗਈ।
ਹਾਂਜੀ।
ਕਿੰਨਾ ਕਰ ਗਈ ਕੱਦ?
ਆ ਕਰ ਹੀ ਗਈ ਨਾਟ ਦੇ ਸਲਾਮ ਸਮਾਂ।
ਮੈਨੂੰ ਤਾਂ ਜ਼ਿਆਦਾ ਲੱਗੀ ਜਾਂਦੀ ਯਾਰ।
ਨਹੀਂ, ਨਾਟਕ ਹੀ ਹੈ ਜੀ।
ਨਾਟ ਹੀ ਹੈ।
ਐਵੇਂ ਲੋਕਾਂ ਨੂੰ ਝੂਠ ਮਾਰੀ ਜਾਂਦੇ।
ਅੱਛਾ ਅੱਛਾ, ਨੀਲੀ ਆ ਗਈ ਹੈ ਨਾ।
ਹਾਂਜੀ।
ਕਿਹੜੇ ਘੋੜੇ ਦੀ ਬੱਚੀ ਹੈ?
ਆ ਜੀ ਹੈਗੀ ਆ ਨੂਰੇ ਬਾਕਰਪੁਰ ਵਾਲੇ ਦੀ।
ਅੱਛਾ, ਬਾਕਰਪੁਰ ਵਾਲੇ ਦੀ ਹੈ।
ਹਾਂਜੀ।
ਤੇ ਮਾਂ ਇਹਦੀ ਕੌਣ ਹੈ?
ਮਾਂ ਇਹਦੀ ਨੀਲੀ ਸੀ, ਆਪਾਂ ਤਾਂ ਲਈ ਹੈ ਗਾਉਂ, ਮੇਲੇ ਤੋਂ ਲਈ ਸੀ।
ਹਾਂ ਹਾਂ ਹਾਂ, ਅੱਛਾ, ਮੇਲੇ ਤੋਂ ਲਈ ਸੀਗੀ।
ਬਸ਼ੇਰੀ ਸੀ ਉਦੋਂ, ਛੋਟੀ ਸੀ।
ਹੂੰ, ਤੇ ਹਲੇ ਢਾਈ ਸਾਲ ਦੀ ਉਮਰ ਹੈ ਇਹਦੀ, ਹੈਨਾ?
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਡਮੂੰਡ ਕਰਦਾ ਇਹਦੀ?
ਇਹਦੀ ਇੱਕ ਸੱਠ ਮੰਗਦੇ ਆ।
ਇੱਕ ਸੱਠ?
ਹਾਂਜੀ।
ਬੜਾ ਜਾਇਜ਼ ਜਿਹਾ ਮੰਗੀ ਜਾਂਦਾ ਹੈ।
ਹਾਂਜੀ।
ਤੂੰ ਤਾਂ ਸ਼ੌਂਕ ਪਗਾਈ ਜਾਂਦਾ ਨਵੇਂ ਬੰਦਿਆਂ ਦਾ, ਹਨਾ?
ਹਾਂਜੀ ਹਾਂਜੀ।
ਆਹ ਦੋਸਤੋ ਦੇਖ ਸਕਦੇ ਹੋ ਤੁਸੀਂ, ਆ ਆ ਜਿਹੜੀ ਬਸ਼ੇਰੀ ਹੈ, ਬਾਈ ਨੇ ਕਿਹਾ ਇੱਕ ਸੱਠ ਦੀ ਬਾਈ ਦੇ ਦੂਗਾ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਫੁੱਲ ਕਰਦਾ।
ਐ ਬਾਈ ਮਾਨਤਾਨ ਵੀ ਕਰ ਦੂ ਯਾਰ। ਤੇ ਬਾਈ ਨਾਂ ਕੀ ਤੇਰਾ?
ਮੇਰਾ ਨਾਮ ਸ਼ੁਭਦੀਪ ਸਿੰਘ।
ਸ਼ੁਭਦੀਪ ਸਿੰਘ। ਲੈ ਬਾਈ ਚੈੱਕ ਕਰੋ ਤੁਸੀਂ, ਖੜਨੀ ਚੈੱਕ ਕਰੋ ਬਸ਼ੇਰੀ ਦੀ, ਤੇ ਬਹੁਤ ਹੀ ਸੋਹਣੀ, ਨਖਰਾ ਬੜਾ ਘੋੜੀ ਦਾ।
ਨਖਰਾ ਬਹੁਤ ਆ ਘੋੜੀ।
ਬਾਈ ਕਹਿੰਦਾ ਉਨਾਹਠ ਇੰਚ ਕੱਦ ਹੈ ਤੇ ਨੂਰੇ ਬਾਕਰਪੁਰ ਵਾਲਾ ਬਹੁਤ ਸੋਹਣਾ ਨੁਕਰਾ ਘੋੜਾ ਸੀਗਾ ਨੂਰੇ ਬਾਕਰਪੁਰ ਵਾਲਾ, ਤੇ ਉਹਦੀ ਇਹ ਬੱਚੀ ਹੈ।
ਜੋ ਦੀ ਆਈ ਖੜੀ ਨਹੀਂ ਇੱਕ।
ਤੇ ਬਾਈ ਇੱਕ ਅਗਲੀ ਦੀ ਡਿਟੇਲ ਦੇ ਵੀਰੇ।
ਹਾਂਜੀ, ਆ ਹੈਗੀ ਅਨਮੋਲ ਰਤਨ ਦੀ, ਬਰਗਾੜੀ ਵਾਲੇ ਦੀ।
ਅੱਛਾ, ਅਨਮੋਲ ਰਤਨ ਦੀ, ਬਰਗਾੜੀ ਵਾਲਾ ਘੋੜਾ ਜਿਹੜਾ, ਤੇ ਮਦਰ ਸਾਈਡ ਤੋਂ?
ਹਾਂਜੀ। ਮਦਰ ਸਾਈਡ ਇਹਦੀ ਨੀਲੀ ਸੀ, ਬਾਹਠ ਇੰਚ ਦੀ ਘੋੜੀ, ਬਹੁਤ ਵੱਡੀ ਗੱਠ ਵੱਢ।
ਹਾਂ ਹਾਂ ਅੱਛਾ, ਤੇ ਇਹਦੀ ਉਮਰ ਕਿੰਨੀ ਹੋ ਗਈ ਵੀਰੇ?
ਇਹਦੀ ਉਮਰ ਹੋ ਗਈ ਸਾਲ ਤੋਂ ਪੰਦਰਾਂ ਕੁ ਦਿਨ ਉੱਤੇ ਹੋ।
ਸਾਲ ਤੋਂ ਪੰਦਰਾਂ ਦਿਨ, ਮਤਲਬ ਹਾਲੇ ਗਿਆਰਾਂ, ਮਤਲਬ ਗਿਆਰਾਂ ਮਹੀਨੇ ਹੋਈ ਨਹੀਂ ਟੋਟਲ, ਹੈਨਾ?
ਹਾਂ, ਨਹੀਂ, ਯਾਨੀ ਕਿ ਤੇਰਾਂ ਕੁ ਮਹੀਨੇ ਦੀ ਮੰਨ ਲਓ,
ਅੱਛਾ, ਤੇਰਾਂ ਮਹੀਨਿਆਂ ਦੀ।
ਸਾਲ ਤੇ ਬਾਰਾਂ ਦਿਨ।
ਹੂੰ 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 ਤੇ ਇਹਦੀ ਮਦਰ ਸੀਗੀ ਨੀਲੀ, ਹੈਨਾ?
ਹਾਂਜੀ ਹਾਂਜੀ, ਬਾਹਠ ਇੰਚ ਦੀ ਬਹੁਤ ਵੱਡੀ ਘੋੜੀ ਸੀ।
ਉਹ ਉਹ ਅਨੋ ਨਹੀਂ ਸੀਗੀ?
ਹਾਂਜੀ ਹਾਂਜੀ।
ਅੱਛਾ, ਤੇ ਇਹ ਕਿੰਨੀ ਕਿੰਨਾ ਕਰ ਕੱਦ ਹੋਊਗਾ ਇਸ ਟਾਈਮ ਤੇ ਇਹਦਾ?
ਆ ਕਰ ਗਈ ਸੱਠ ਦੇ ਲਾਓ ਸਭ।
ਸੱਠ ਕਰ ਗਈ, ਹਾਂ ਲੱਗੀ ਜਾਂਦਾ ਮੈਨੂੰ ਤਾਂ ਯਾਰ, ਉਹ ਵੀ ਸੱਠ ਤੋਂ ਉੱਪਰ ਬਾਹਰ ਲੱਗੀ ਜਾਂਦੀ ਹੈ, ਪਰ ਚੱਲ ਕੋਈ ਨਹੀਂ। ਤੇ ਬਾਈ ਆਪਣਾ ਇਹ ਕੀ ਡਿਮਾਂਡ ਹੈ ਇਹਦੀ?
ਇਹਦੀ ਦੋ ਸੱਠ ਮੰਗਦੇ।
ਦੋ ਸੱਠ ਬਸ।
ਹਾਂਜੀ
ਚੱਲ ਵਧੀਆ ਯਾਰ। ਤੇ ਇਹਦੀ ਜਿਹੜੀ ਮਾਂ ਸੀਗੀ ਉਹ ਮਤਲਬ ਕਿਵੇਂ ਦੇ, ਉਹਨੇ ਕਿੰਨੇ ਸੂਏ ਦਿੱਤੇ ਆ?
ਹਾਂਜੀ। ਇਹਦੀ ਮਾਂ ਯਾਨੀ ਕਿ ਵੱਡੀ ਘੋੜੀ ਸੀਗੀ, ਦੋ ਤਿੰਨ ਸੂਏ ਦਿੱਤੇ ਸੀ ਉਹਨੇ।
ਹਾਂ, ਦੋ ਤਿੰਨ ਸੂਏ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਤੇ ਨੀਲੀ ਆ ਗਈ ਏ, ਤੇ ਹੋਰ ਬਾਕੀ ਨੁਕਰੀਆਂ ਵੀ ਦਿੱਤੀਆਂ ਉਹਨੇ?
ਹਾਂਜੀ, ਨੁਕਰੇ ਬਸ਼ੇਰਾ ਸੀਗਾ, ਸਟਾਲੀਅਨ ਬਣਿਆ ਉਹਨਾਂ ਦਾ, ਉਹਨਾਂ ਦੇ ਕੋਲ ਹੀ ਹੈ।
ਅੱਛਾ, ਓਕੇ ਓਕੇ ਓਕੇ।
ਹਾਂਜੀ।
ਤਾਂ ਬਾਈ ਇਹ ਚੈੱਕ ਕਰੋ, ਜੇ ਕਿਸੇ ਭਰਾ ਨੇ ਸ਼ੌਂਕ ਪੂਰਾ ਕਰਨਾ ਹੈ, ਸਿਰਫ ਦੋ ਲੱਖ ਦੇ ਥੱਲੇ ਥੱਲੇ ਆ ਤੁਹਾਨੂੰ ਮਤਲਬ ਜਿਹੜੀਆਂ ਬਸ਼ੇਰੀਆਂ ਉਹ ਮਿਲ ਜਾਣਗੀਆਂ। ਇਕੱਲੇ ਇੱਕ ਦੀ ਕੀਮਤ ਮਤਲਬ ਜਿੱਦਾਂ ਆਪਾਂ ਇਹਦੀ ਕਿੰਨੀ ਦੱਸੀ ਤੁਸੀਂ?
ਦੋ ਸੱਠ ਮੰਗੇ ਬਈ।
ਅੱਛਾ ਦੋ ਸੱਠ, ਸੌਰੀ। ਉਹਦਾ ਕਿੰਨਾ ਮੰਗਿਆ ਸੀ?
ਉਹਦਾ ਇੱਕ ਸੱਠ।
ਇੱਕ ਸੱਠ। ਉਹ ਇੱਕ ਉਹ ਦੋ ਤੋਂ ਥੱਲੇ ਹੋ ਜਾਊਗੀ, ਹੈਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ। ਉਹਦਾ ਯਾਰ ਰੇਟ ਅੱਜ ਕੱਲ ਮੱਝੂ ਕੇ ਲੈਣ ਦਾ ਤਾਂ ਟ੍ਰੈਂਡ ਚੱਲੀ ਜਾਂਦਾ, ਉਹਦਾ ਕਿਉਂ ਘੱਟ ਮੰਗੀ ਜਾਂਦਾ ਤੂੰ?
ਨਵੇਂ ਵੀਰਾਂ ਦਾ ਸ਼ੌਂਕ ਪੂਰਾ ਕਰਨਾ।
ਸ਼ੌਂਕ ਪੂਰਾ ਕਰਨਾ।
ਹਾਂਜੀ।
ਤੂੰ ਕਿਹੜੀ ਕਲਾਸ ਚ ਪੜ੍ਹਦਾ?
ਆਹ ਬਾਰ੍ਹਵੀਂ ਚ ਹੋਈ।
ਅੱਛਾ, ਬਾਰ੍ਹਵੀਂ ਚ, ਠੀਕ ਹੈ ਠੀਕ ਹੈ। ਤੇ ਵੀਰੇ ਆ ਤੁਸੀਂ ਚੈੱਕ ਕਰ ਲਓ ਚੰਗੀ ਤਰ੍ਹਾਂ, ਬਸ਼ੇਰੀਆਂ ਨੇ ਹੱਲੇ। ਇਹਦਾ ਬਾਈ ਨੇ ਸੱਠ ਇੰਚ ਕੱਦ ਦੱਸਿਆ, ਉਹਦਾ ਉਨਾਹਠ ਇੰਚ ਦੱਸਿਆ, ਤੇ ਮੱਝੂ ਗੈਲੀ ਦਾ ਨਖਰਾ ਬਾਹਲਾ ਬਾਈ, ਚੈੱਕ ਕਰ ਲਓ। ਇੱਕ ਸੱਠ ਦੀ ਬਾਈ ਕਹੀ ਜਾਂਦਾ, ਤਾਂ ਇਸ ਤੋਂ ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਇਸ ਤੋਂ ਵਧੀਆ ਡੀਲ ਕਿਤੇ ਹੋਰ ਮਿਲੂਗੀ, ਨਹੀਂ ਵੀਰੇ?
ਹਾਂਜੀ ਹਾਂਜੀ।
ਤੇ ਉਹ ਵੀ ਵਧੀਆ ਜਾਇਜ਼ ਰੇਟ ਕਰੀ ਜਾਂਦਾ ਤੂੰ, ਹੈਨਾ?
ਹਾਂਜੀ, ਉਹ ਘੋੜੀ ਬਣੂਗੀ ਚੌਂਹਠ ਪੈਂਹਠ ਦੇ ਲਗਭਗ।
ਹਾਂ, ਉਹ ਤੇ ਵੱਡੀ ਘੋੜੀ ਬਣੂਗੀ, ਚੰਗਾ ਕੱਦ ਕਰੂਗੀ ਇਹ।
ਹਾਂਜੀ।
ਤੇ ਹੁਣ ਮੈਨੂੰ ਦੱਸ ਡਿਮਾਂਡ ਉਹਦੀ ਤੂੰ ਦੱਸਤੀ, ਤੇ ਨੰਬਰ ਦੱਸ ਆਪਦਾ।
ਨੰਬਰ ਹੈਗਾ ਨੜਿਨਵੇਂ ਅੱਠ ਸੌ ਛਿਆਸੀ ਤਰੇਹਠ ਪੰਜ ਸੌ ਸੋਲਾਂ, ਨੜਿਨਵੇਂ ਅੱਠ ਸੌ ਛਿਆਸੀ ਤਰੇਹਠ ਪੰਜ ਸੌ ਸੋਲਾਂ।
ਹਾਂ ਠੀਕ ਹੈ। ਤੇ ਬਾਈ ਦਾ ਨਾਂ ਸ਼ੁਭਦੀਪ। ਤੇ ਬਾਈ ਤੁਹਾਡਾ ਕੀ ਨਾਂ ਹੈ?
ਹਾਂਜੀ ਹਾਂਜੀ।
ਆਪਣਾ ਯਾਦਵਿੰਦਰ ਵੀਰੇ। ਯਾਦਵਿੰਦਰ, ਠੀਕ ਹੈ ਵੀਰੇ। ਤੇ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਪਹੁੰਚੇ ਨੇ ਜੰਗੀ ਰਾਣੇ ਤੋਂ, ਸਿੱਧੂ ਸਟੱਡ ਫਾਰਮ ਤੋਂ। ਕੀ ਹਾਲ ਆ ਵੀਰੇ?
ਜ਼ੋਰ ਦੀ ਜ਼ੋਰ ਦੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੰਡ ਮੰਨੀ ਜਾਂਦੇ ਹੋ?
ਨਹੀਂ ਜੀ, ਨਹੀਂ ਨਹੀਂ ਕੋਈ
ਨਹੀਂ, ਕੋਈ ਠੰਡ ਨਹੀਂ। ਹੋਰ ਬਈ ਜੱਟੋ ਕਿਵੇਂ ਹੋ? ਠੀਕ ਹੈ ਸਾਰੇ? ਘੈਂਟ ਘੈਂਟ ਜੱਟ ਪਹੁੰਚ ਚੁੱਕੇ ਨੇ ਤੇ ਘੈਂਟ ਘੈਂਟ ਘੋੜੀਆਂ ਲੈ ਕੇ ਪਹੁੰਚ ਚੁੱਕੇ ਨੇ। ਬਾਈ ਲੈ ਕੇ ਆਇਆ ਇੱਕ ਬਸ਼ੇਰੀ ਹੈ, ਕੀ ਹੈ ਵੀਰੇ?
ਬਸ਼ੇਰਾ ਜੀ।
ਬਸ਼ੇਰਾ।
ਹਾਂਜੀ।
ਤੇ ਨਾਲ ਕੀ ਘੋੜੀ?
ਹਾਂਜੀ, ਬਸ਼ੇਰੀ ਹੈ ਵੀ।
ਅੱਛਾ, ਇਹ ਬਸ਼ੇਰੀ ਹੈ।
ਹਾਂਜੀ।
ਤੇ ਦੋਨੋਂ ਸੇਲ ਲਈ ਲੈ ਕੇ ਆਇਆ ਵੀਰਾ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਬਾਈ ਸਟੱਡ ਫਾਰਮ ਦਾ ਨਾਂ ਦੱਸ ਦੇ।
ਸਿੱਧੂ ਸਟੱਡ ਫਾਰਮ ਹੈ ਜੀ।
ਸਿੱਧੂ ਸਟੱਡ ਫਾਰਮ, ਆਪਣਾ ਨਾਂ ਦੱਸ ਚੋਬਰਾ।
ਵਿੱਕੀ ਹੈ ਜੀ।
ਵਿੱਕੀ ਤੇ ਬਾਈ ਦਾ?
ਸਸਨਪ੍ਰੀਤ ਜੀ।
ਸ਼ਸ਼ਨਪ੍ਰੀਤ। ਤੇ ਵੀਰੇ ਪਿੱਛੇ ਖੜੇ ਬਾਈ, ਕੀ ਨਾਂ ਆਪਣਾ?
ਬਿੱਟੂ।
ਬਿੱਟੂ। ਤੇ ਬਾਈ ਤੁਹਾਡਾ? ਤੇ ਸਵਾਗਤ ਕਰਦਾ ਬਾਈ ਸਾਡੇ ਆਪ ਦੇ, ਤੁਹਾਡੇ ਆਪ ਦੇ YouTube, Facebook, Instagram channel Vintage Culture ਤੇ।
ਠੀਕ,
ਤੇ ਹੋਰ ਬਾਈ ਕਿਵੇਂ ਮਾਹੌਲ ਮੂਲ ਕਿਵੇਂ ਮੰਡੀ ਦਾ?
ਬਹੁਤ ਵਧੀਆ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਤੇ ਸਾਰਾ ਮੇਲਾ ਵਿਖਾਉਣੇ ਆ ਲੋਕਾਂ ਨੂੰ ਜੀ।
ਧੰਨਵਾਦ ਵੀਰੇ ਤੇਰਾ ਬਹੁਤ ਬਹੁਤ। ਤੇ ਚਲੋ ਤੁਸੀਂ ਸਤਿਕਾਰ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਬਾਈ ਡਿਟੇਲ ਦੇ ਬਸ਼ੇਰੇ ਦੀ।
ਇਹ ਬਈ ਜੈਵੀਰ ਦਾ ਪੋਤਾ ਜੀ।
ਲੈ ਘੁਮਾ ਇਹਨੂੰ ਮਾੜਾ ਜਿਹਾ। ਲੈ ਬਈ ਜੱਟੋ, ਆਹ ਚੈੱਕ ਕਰੋ ਬਾਈ ਘੋੜਿਆਂ ਦੇ ਚਾਹਵਾਨ ਜਿਹੜੇ ਬਾਈ ਰਜਾਈਆਂ ਤੇ ਬਹਿ ਕੇ ਮੇਲਾ ਦੇਖਣਾ ਚਾਹੁੰਦੇ ਆ, ਤੇ ਵੀਡੀਓ ਜ਼ਰੂਰ ਸਬਸਕ੍ਰਾਈਬ ਕਰ ਲਓ ਚੈਨਲ ਤੇ ਵੀਡੀਓ ਜ਼ਰੂਰ ਦੇਖਿਓ। ਤੁਹਾਡੇ ਤੇ ਲੈ ਕੇ ਆਏ ਸੋਹਣੇ ਸੋਹਣੇ ਘੋੜੇ ਘੋੜੀਆਂ, ਬਸ਼ੇਰੇ ਬਸ਼ੇਰੀਆਂ। ਤੇ ਆਹ ਸੋਹਣਾ ਜਿਹਾ ਬਸ਼ੇਰਾ ਤੁਹਾਡੇ ਖਿਦਮਤ 'ਚ ਹਾਜ਼ਰ ਹੈ, ਵੀਡੀਓ ਤੁਸੀਂ ਦੇਖ ਰਹੇ ਹੋ। ਤੇ ਬਾਈ ਉਮਰ ਕਿੰਨੀ ਹੈ ਇਹਦੀ ਬਸ਼ੇਰੇ ਦੀ?
ਇਹ ਜੀ ਚਾਰ ਮਹੀਨੇ ਦਾ ਹੋ ਗਿਆ ਜੀ।
ਚਾਰ ਮਹੀਨੇ ਦਾ। ਤੇ ਸੌਰੀ, ਆਪਣਾ ਇਹਦਾ ਫਾਦਰ ਕੌਣ ਹੈ ਜੀ?
ਹਾਂਜੀ। ਇਹਦਾ ਜੀ ਫਾਦਰ ਤਾਂ ਜੈਵੀਰ ਹੈ ਜੀ।
ਜੈਵੀਰ।
ਹਾਂਜੀ ਹਾਂਜੀ, ਉਹ ਤਰਨ ਤਾਰਨ ਵਾਲਾ ਜੀ।
ਜੈਵੀਰ ਘੋੜਾ। ਹਾਂ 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 ਹਾਂ, ਮਾਝੇ ਵਾਲਾ ਘੋੜਾ ਬਾਈ।
ਹਾਂਜੀ।
ਤੇ ਆਹ ਬਸ਼ੇਰਾ ਪਹੁੰਚ ਗਿਆ ਮਾਲਵੇ 'ਚ। ਤੇ ਇਹਦੀ ਮਦਰ ਕੌਣ ਹੈ ਵੀਰੇ?
ਮਦਰ ਘਰੇ ਹੀ ਹੈ ਜੀ ਆਪਣੇ।
ਘਰੇ ਹੈ?
ਹਾਂਜੀ।
ਠੀਕ ਹੈ ਬਾਈ। ਤੇ ਬਾਈ ਕੀ ਮੰਗਦੇ ਉਹਦਾ?
ਇਹ ਡੂਢ ਲੱਖ ਰੁਪਏ ਮੰਗਦੇ ਜੀ।
ਡੂੜ ਬਸ ਯਾਰ, ਤੂੰ ਤਾਂ ਬਾਹਲਾ ਜਾਇਜ਼ ਮੰਗੀ ਜਾਂਦਾ ਯਾਰ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਫਿਰ ਸਹੀ ਹੈ ਜੀ, ਬਹੁਤ ਇੰਨਾ।
ਠੀਕ ਹੈ। ਇਹਦੇ ਫਾਦਰ ਦਾ ਕੱਦ ਕੁੱਦ ਕਿੰਨਾ ਵੀਰੇ?
ਹਾਂਜੀ।
ਕੀ ਕਿਹੜੀ ਲਾਈਨ ਦਾ ਘੋੜਾ ਉਹ?
ਕੱਦ ਉਹਦਾ ਜੀ ਛਿਆਹਠ ਇੰਚ ਹੈ ਜੀ। ਉਹ ਨਹੀਂ ਪਤਾ ਜੀ ਆਪਾਂ ਨੂੰ।
ਅੱਛਾ, ਵਧੀਆ ਘੋੜਾ ਹੈ ਨਾ?
ਹਾਂਜੀ। ਬਹੁਤ ਟੌਪ ਦਾ ਜੀ, ਬਹੁਤ ਨਾਂ ਘੋੜੇ ਦਾ ਜੀ।
ਹਾਂ, ਬਹੁਤ ਨਾ ਘੋੜੇ ਦਾ।
ਹਾਂਜੀ।
ਤੇ ਇਹ ਵੀ ਐਕਚੁਅਲੀ ਮਾੜਾ ਠੰਡ ਬਾਹਲੀ ਹੈ ਤੇ ਤਾਂ ਕਰਕੇ ਥੋੜਾ ਜਿਹਾ,
ਹਾਂ, ਇੱਕ ਨਾ ਮੰਨ ਕੇ ਚਲੋ ਵੀ ਮਾਂ ਨਾਲੋਂ ਆਇਆ ਟੁੱਟ ਕੇ, ਤਾਂ ਕਰਕੇ ਆਏ ਜੇ ਖੜਾ ਨਹੀਂ।
ਹਾਂ ਨਹੀਂ ਟੁੱਟ ਉਹ ਵੀ ਚੱਕਰ ਨਹੀਂ ਹੈ ਕਿ ਥੋੜਾ ਜਿਹਾ ਜਿਵੇਂ ਮਤਲਬ ਮੈਲਾ ਨਹਾਇਆ ਨੋਇਆ ਨਹੀਂ, ਬਾਕੀ ਕੱਟ ਕੰਡੀਸ਼ਨ, ਬਾਡੀ ਸਟਰਕਚਰ ਵਧੀਆ ਬਾਈ।
ਹਾਂਜੀ, ਬੈਠਾ ਰਹਿੰਦਾ ਜੀ। ਹਾਂਜੀ
ਤੇ ਡੇਢ ਲੱਖ ਚ ਮੇਰੇ ਹਿਸਾਬ ਨਾਲ ਤੁਹਾਨੂੰ ਨੁਕਰਾ ਬਸ਼ੇਰਾ ਜਿਹੜਾ ਹੈ ਉਹ ਕਿਸੇ ਪਾਸੇ ਨਹੀਂ ਮਿਲਣਾ, ਉਹ ਤੁਹਾਨੂੰ ਮਿਲਣਾ ਮੁਕਤਸਰ ਮੰਡੀ, ਸਿੱਧੂ ਸਟੱਡ ਫਾਰਮ, ਜੰਗੀ ਰਾਣੇ, ਹਨਾ? ਤੇ ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ।
ਹਾਂਜੀ ਹਾਂਜੀ
ਬਹੁਤ ਹੀ ਸੋਹਣਾ ਬਸ਼ੇਰਾ ਬਾਈ ਸੇਲ ਤੇ ਲੈ ਕੇ ਆਇਆ। ਤੇ ਬਾਈ ਹੋਰ ਵੀ ਜਾਨਵਰ ਹੈਗੇ ਘਰੇ?
ਹਾਂਜੀ, ਘਰੇ ਤਿੰਨ ਜਾਨਵਰ ਆ ਜੀ।
ਅੱਛਾ, ਤਿੰਨ ਜਾਨਵਰ ਹੋਰ ਘਰੇ ਆ, ਠੀਕ ਹੈ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਆ ਘੋੜਿਆਂ ਦੇ ਕਿੱਤੇ 'ਚ?
ਸਰ ਤੀਜੀ ਪੀੜ੍ਹੀ ਹੋ ਗਈ।
ਉਹ ਬੱਲੇ ਬੱਲੇ ਬੱਲੇ, ਤੀਜੀ ਪੀੜ੍ਹੀ ਹੋ ਗਈ।
ਹਾਂਜੀ
ਤੇ ਘਰ 'ਚ ਸਾਰਿਆਂ ਨੂੰ ਸ਼ੌਂਕ ਹੈ ਵੀਰੇ ਘੋੜਿਆਂ ਦਾ?
ਹਾਂਜੀ ਹਾਂਜੀ, ਸਾਰਿਆਂ ਨੂੰ ਜੀ।
ਠੀਕ ਹੈ ਬਾਈ, ਠੀਕ ਹੈ।
ਇਹਨਾਂ ਬਿਨਾਂ ਜੀ ਨਹੀਂ ਲੱਗਦਾ ਜਦੋਂ ਘਰੇ ਨਾ ਹੋਣ ਜੀ, ਕਈ ਵਾਰੀ ਬਾਹਰ ਅੰਦਰ ਛੱਡਿਆ ਕਿ ਨਾ ਭਰਾਉਣ ਭਰੂਣ ਜਾਂਦੇ ਆ ਤੇ ਮੁੜ ਕੇ ਜੀ ਨਹੀਂ ਲੱਗਦਾ ਇਹਨਾਂ ਬਿਨਾਂ ਜੀ।
ਹਾਏ ਸਹੀ ਕਿਹਾ, ਸਹੀ ਕਿਹਾ। ਹਾਂ ਠੀਕ ਹੈ ਬਾਈ।
ਹਾਂਜੀ
ਤੇ ਵੀਰੇ ਜਿਵੇਂ ਤੁਸੀਂ ਦੱਸਿਆ ਕਿ ਡੇਢ ਲੱਖ ਰੁਪਏ ਮੰਗੀ ਜਾਂਦੇ ਹੋ, ਤੇ ਘੱਟ ਘੁੱਟ ਹੋ ਜਾਊਗਾ ਮਾੜਾ ਮੋਟਾ ਜਿਹੜਾ ਕੋਈ ਨਵਾਂ ਸ਼ੌਕੀਨ ਬੰਦਾ ਹੈ, ਹਨਾ?
ਹਾਂਜੀ, ਮਾਨਤਾਨ ਕਰ ਦਿਆਂਗੇ। ਹਾਂਜੀ ਹਾਂਜੀ, ਕੋਈ ਨਹੀਂ, ਜ਼ਰੂਰ ਕਰਾਂਗੇ ਜੀ, ਜਿਵੇਂ ਜੇ ਫੁੱਲ ਕਰਾਂਗੇ।
ਕਰੋਗੇ ਤੇ ਬਾਈ ਡੇਢ ਲੱਖ 'ਚ ਵੀ ਤੁਹਾਨੂੰ ਘੱਟ ਕਰ ਦਊਗਾ ਬਾਈ।
ਹਾਂਜੀ ਹਾਂਜੀ।
ਤੇ ਇਹ ਇਕੱਲਾ ਸਿੱਧੂ ਸਟੱਡ ਫਾਰਮ 'ਚ ਹੀ ਹੋਊਗਾ, ਹੋਰ ਕਿੱਥੇ ਨਹੀਂ ਤੁਹਾਨੂੰ ਜਾਣ ਦੀ ਲੋੜ। ਤੇ ਬਾਈ ਆ ਇਹਦੀ ਡਿਟੇਲ ਦੇ ਮੈਂ ਕਿਰਾਂ।
ਇਹ ਆਪਣਾ ਜੀ ਦੋਸਤ ਹੀ ਹੈ ਵੀ ਨਾਲ ਪਿੰਡ ਦਾ ਤੇ।
ਅੱਛਾ ਬਾਈ ਨੇੜੇ ਆ ਜਾ, ਜਾਂ ਮੈਕ ਦੇ ਦੇ ਬਾਈ ਨੂੰ।
ਹਾਂਜੀ, ਆਹ ਫੜ ਲਾ।
ਤੇ ਆ ਬਾਈ ਆ ਤੁਸੀਂ ਜਿਹੜੀ ਨਾਲ ਦੇਖ ਰਹੇ ਹੋ ਚੰਬੀ ਬਸ਼ੇਰੀ ਹੈ।
ਆਹ ਸ਼ੇਰਾ ਫੜ ਲਓ।
ਬਾਈ ਉਮਰ ਕਿੰਨੀ ਹੈ ਇਹਦੀ?
ਇਹਦੀ ਉਮਰ ਪੱਚੀ ਛੱਬੀ ਮਹੀਨੇ ਹੈ ਜੀ।
ਪੱਚੀ ਛੱਬੀ ਮਹੀਨੇ। ਤੇ ਸੁੱਖ ਨਾਲ ਕੱਦ ਕਿੰਨਾ ਕਰ ਗਈ ਵੀਰੇ?
ਹਾਂਜੀ, ਇਹ ਹੋਊਗੀ ਅਠਵੰਜਾ ਉਨਾਹਠ ਇੰਚ ਜੀ।
ਅਠਵੰਜਾ ਉਨਾਹਠ ਇੰਚ। ਸੱਚ ਹੀ ਬੋਲੀ ਜਾਂਦਾ ਬਾਈ, ਕੀ ਚੱਕਰ ਹੈ?
ਹਾਂਜੀ। ਕਿਵੇਂ ਜੀ?
ਲੋਕੀ ਲੋਕੀ ਉਨਾਹਠ ਇੰਚ ਨੂੰ ਵੀ ਇਕਾਹਠ ਦੱਸੀ ਜਾਂਦੇ, ਤੂੰ ਅਠਵੰਜਾ ਉਨਾਹਠ ਕਹੀ ਜਾਂਦਾ।
ਨਹੀਂ ਨਹੀਂ ਜੀ, ਆਪਾਂ ਇਮਾਨਦਾਰੀ ਵਾਲਾ ਕੰਮ ਕਰਨਾ, ਉਹ ਕੰਮ ਨਹੀਂ ਮੰਨ ਕੇ ਚੱਲ ਘੋੜੀ ਅਠਵੰਜਾ ਇੰਚ ਹੋਵੇ ਪੈਂਹਠ ਇੰਚ ਕਹਿ ਦਈਏ, ਉਹਦਾ ਕੀ ਫਾਇਦਾ ਜੀ।
ਹਾਂ ਹਾਂ ਹਾਂ, ਠੀਕ ਹੈ ਵੀਰੇ।
ਅੱਜ ਕੱਲ੍ਹ ਸਾਹਿਬ ਮੇਰੀ ਗੱਲ ਪੜ੍ਹੇ ਲਿਖਿਆ, ਕੋਈ ਅਣਜਾਣ ਬੰਦਾ ਹੈ ਹੀ ਨਹੀਂ ਇਸ 'ਤੇ।
ਤੇ ਬਾਈ ਹੱਲੇ ਸੂਆ ਸਾ ਤਾਂ ਕੋਈ ਦਿੱਤਾ ਨਹੀਂ ਨੇ?
ਨਹੀਂ ਭਰਾਈ ਨਹੀਂ ਜੀ ਇਹ ਤਾਂ ਜੀ।
ਅੱਛਾ, ਭਰਾਈ ਨਹੀਂ ਹੱਲੇ ਹਨਾ।
ਹਾਂਜੀ,
ਵੈਸੇ ਚਲੋ ਭਰਾ ਸਕਦੇ ਹੋ, ਹਲੇ ਤੇ ਭਰਾਈ ਨਹੀਂ ਹਨਾ।
ਨਹੀਂ ਭਰਾਈ ਜੀ, ਇਹਨਾਂ ਨਾਲ ਬਾਹਰ ਜਾਣਾ ਨੇ ਮੁੰਡੇ ਨੇ, ਤਾਂ ਕਰਕੇ ਵੇਚਦਾ ਜੀ।
ਠੀਕ ਹੈ ਬਾਈ। ਤੇ ਜੈ ਰੇਟ ਰੂਟ ਕੀ ਕਰੀ ਜਾਂਦੇ ਵੀਰੇ?
ਹਾਂਜੀ, ਇਹਦਾ ਜੀ ਇੱਕ ਪਝੱਤਰ ਆ ਜੀ।
ਇੱਕ ਪਝੱਤਰ ਬਸ।
ਹਾਂਜੀ,
ਤੁਸੀਂ ਤੇ ਯਾਰ ਜੱਟੋ, ਮੈਂ ਕਹਿੰਦਾ ਮਤਲਬ ਵਧੀਆ ਕੰਮ ਕਰੀ ਜਾਂਦੇ ਹੋ ਹਨਾ।
ਜੈ ਜੀ ਮਾਲ ਬੋਲਣ ਮੰਗਿਆ ਕੋਈ, ਮੰਨ ਕੇ ਚੱਲ ਜਿਹੜੀ ਹੁਣ ਦੋ ਲੱਖ ਵਾਲੀ ਚੀਜ਼ ਉਹਦਾ ਚਾਰ ਮੰਗ ਕੇ ਕੀ ਕਰਾਂਗੇ ਬਸ।
ਆਪ ਦਾ ਸ਼ੌਂਕ ਵੀ ਪੂਰਾ ਕਰੀਏ ਤੇ ਜਿਹੜੇ ਮੇਰੇ ਵਰਗੇ ਭਰਾ ਨੇ ਉਹਨਾਂ ਦਾ ਸ਼ੌਂਕ ਵੀ ਪੂਰਾ ਕਰਾਈ ਜਾਂਦੇ ਹੋ ਹਨਾ।
ਹਾਂਜੀ ਹਾਂਜੀ, ਸਭ ਦਾ ਸ਼ੌਂਕ ਪੂਰਾ ਹੋਵੇ, ਵਧੀਆ ਸ਼ੌਂਕ ਆ ਜੀ ਇਹ ਚ, ਬੰਦਾ ਮੰਨ ਕੇ ਲੱਗ ਜਾਣਾ ਨਸ਼ੇ ਪੱਤੇ ਤੇ ਜਮਾਂ ਨਹੀਂ ਪੈਂਦਾ ਜੀ।
ਠੀਕ ਹੈ ਵੀਰੇ।
ਹਾਂਜੀ
ਤੇ ਇਹਦੇ 'ਚ ਵੀ ਮਾਨਤਾਨ ਹੋ ਜੂ ਵੀਰੇ?
ਹਾਂ, ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਬਾਈ। ਤੇ ਹੋਰ ਵੀ ਕਿਸੇ ਨੇ ਜਿਵੇਂ ਲੈਣੇ ਘੋੜੇ ਘੋੜੀ ਤੇ ਘਰੇ ਖੜੇ ਆ ਹਨਾ?
ਨਹੀਂ, ਆਪਣੇ ਕੋਲੇ ਘਰੇ ਸੇਲ ਲਈ ਨਹੀਂ, ਉਹ ਤਾਂ ਪੱਕੀਆਂ ਘੋੜੀਆਂ ਲਾਈਆਂ ਹੋਈਆਂ ਘਰੇ।
ਅੱਛਾ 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 ਅੱਛਾ। ਐ ਦਵਾ ਦੋਗੇ ਵੀਰੇ ਕਿਸੇ ਨੂੰ ਹੋਰ?
ਹਾਂ ਹਾਂ, ਦਵਾ ਦਾਂਗੇ, ਕੋਈ ਚੱਕਰ ਨਹੀਂ, ਜੇ ਕੋਈ ਆਪਣੇ ਲਿਹਾਜੀ ਕੋਲੇ ਖੜੀ ਹੋਵੇ।
ਇੱਕ ਮਿੰਟ। ਤੇ ਬਾਈ ਇਹਦਾ ਪੌਣੇ ਦੋ ਲੱਖ ਰੁਪਏ ਤੁਸੀਂ ਇਹ ਵੀ ਦੇ ਦੋਗੇ ਹਨਾ?
ਹਾਂਜੀ, ਇਹ ਚ ਮਾਨਤਾਨ ਕਰ ਦਿਆਂਗੇ, ਕੋਈ ਚੱਕਰ।
ਅੱਛਾ, ਮਾਨਤਾਨ ਵੀ ਕਰ ਦੋਗੇ।
ਹਾਂਜੀ ਹਾਂਜੀ।
ਤੇ ਬਾਈ ਨੰਬਰ ਬੋਲ ਦੇ ਸਿੱਧੂ ਬਾਈ।
ਅਠੱਤਰ ਇੱਕ ਤਰਤਾਲੀ ਜੀ, ਇਕਾਨਵੇਂ ਪੰਜ ਸੌ ਤਰੇਹਠ ਜੀ।
ਹਾਂ, ਠੀਕ ਹੈ, ਅਠੱਤਰ ਇੱਕ ਤਰਤਾਲੀ ਇਕਾਨਵੇਂ ਪੰਜ ਸੌ ਤਰੇਹਠ।
ਹਾਂਜੀ ਹਾਂਜੀ,
ਚੱਲ ਠੀਕ ਹੈ ਭਰਾ,
ਇਕਾਨਵੇਂ ਪੰਜ ਸੌ ਤਰੇਹਠ।
ਠੀਕ ਹੈ ਵੀਰੇ।
ਦੋਸਤੋ, ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਮੁਕਤਸਰ ਮੰਡੀ 'ਚ ਆਓ। ਜਿਹੜੇ ਸ਼ੌਕੀਨ ਬੰਦੇ ਨੇ, ਜਿਹਨੇ ਕੋਈ ਘੋੜਾ ਘੋੜੀ ਖਰੀਦਣਾ ਹੈ, ਆਪਣੇ ਸਾਹਮਣੇ ਘੋੜਾ ਘੋੜੀ ਖਰੀਦੋ ਤੇ ਆਪਣੇ ਘਰ ਲੈ ਕੇ ਜਾਓ, ਆਪ ਦਾ ਸ਼ੌਂਕ ਪੁਗਾਓ ਤੇ ਨਾਲੇ ਸ਼ੌਂਕ ਆਪਣੇ ਬੱਚਿਆਂ ਨੂੰ ਵੀ ਪਾਓ। ਤੇ ਮਿਲਦੇ ਆ ਇੱਕ ਹੋਰ ਨਵੀਂ ਘੈਂਟ ਜਿਹੀ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।